ਬਾਲੀਵੁੱਡ ਗਾਇਕਾ ਨੇਹਾ ਕੱਕੜ ਨੇ ਹਾਲ ਹੀ ਵਿੱਚ ਆਪਣਾ ਗੀਤ ਓ ਸੱਜਣਾ ਰਿਲੀਜ਼ ਕੀਤਾ ਸੀ। ਇਸ ਗੀਤ ਵਿੱਚ ਉਹਨਾਂ ਨਾਲ ਕੋਰੀਓਗ੍ਰਾਫਰ ਧਨਸ਼੍ਰੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਨੇਹਾ ਕੱਕੜ ਦਾ ਇਹ ਗੀਤ ਫਾਲਗੁਨੀ ਪਾਠਕ ਦੇ ਗੀਤ ਮੈਂਨੇ ਪਾਇਲ ਹੈ ਛਣਕਾਈ ਦਾ ਰੀਕ੍ਰੀਏਸ਼ਨ ਕੀਤਾ ਹੋਇਆ ਹੈ, ਜਿਸ ਦੇ ਚਲਦਿਆਂ ਨੇਹਾ ਫਾਲਗੁਨੀ ਦੇ ਚਾਹਣ ਵਾਲਿਆਂ ਦੇ ਨਿਸ਼ਾਨੇ ਤੇ ਆ ਗਈ ਹੈ ਤੇ ਉਸ ਨੂੰ ਇਸ ਗੀਤ ਨੂੰ ਲੈ ਕੇ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਾਲਗੁਨੀ ਦੇ ਚਾਹਣ ਵਾਲਿਆਂ ਵੱਲੋਂ ਨੇਹਾ ਤੇ ਫਾਲਗੁਨੀ ਦਾ ਗੀਤ ਖਰਾਬ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ। ਫਾਲਗੁਨੀ ਦੇ ਪ੍ਰਸ਼ੰਸਕ ਤਾਂ ਨਾਰਾਜ਼ ਨਜ਼ਰ ਆ ਹੀ ਰਹੇ ਨੇ, ਪਰ ਇਸ ਦੇ ਨਾਲ ਹੀ ਫਾਲਗੁਨੀ ਵੀ ਨੇਹਾ ਕੱਕੜ ਤੋਂ ਨਾਰਾਜ਼ ਨਜ਼ਰ ਆ ਰਹੀ ਹੈ। ਲੋਕਾਂ ਵੱਲੋਂ ਆਪਣੀ ਨਾਰਾਜ਼ਗੀ ਇੰਸਟਾਗ੍ਰਾਮ ਸਟੋਰੀ ਤੇ ਸ਼ੇਅਰ ਕਰ ਜ਼ਾਹਿਰ ਕੀਤੀ ਜਾ ਰਹੀ ਹੈ। ਲੋਕਾਂ ਦੀਆਂ ਸਟੋਰੀਆਂ ਨੂੰ ਫਾਲਗੁਨੀ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕਰ ਰਹੀ ਹੈ। ਨੇਹਾ ਕੱਕੜ ਨੇ ਫਾਲਗੁਨੀ ਪਾਠਕ ਦੇ ਗੀਤ ਮੈਂਨੇ ਪਾਇਲ ਹੈ ਛਣਕਾਈ ਦਾ ਰੀਮੇਕ ਬਣਾਇਆ ਸੀ, ਜਿਸ ਗੀਤ ਦਾ ਨਾਮ ਓ ਸੱਜਣਾ ਹੈ ਤੇ ਇਸ ਗੀਤ ਨੂੰ ਨਵੀਂ ਧੁਨ ਦਿੱਤੀ ਗਈ ਹੈ, ਪਰ ਇਹ ਗੀਤ ਨੇਹਾ ਕੱਕੜ ਦੀ ਆਵਾਜ਼ ਵਿੱਚ ਪਸੰਦ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਫਾਲਗੁਨੀ ਦੇ ਗੀਤ ਨੂੰ ਲੋਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਸੀ। ਆਓ ਦਿਖਾਉਂਦੇ ਹਾਂ ਫਾਲਗੁਨੀ ਪਾਠਕ ਵੱਲੋਂ ਜੋ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਨੇਹਾ ਕੱਕੜ ਨੂੰ ਟਰੋਲ ਕਰਦੇ ਹੋਏ ਮੀਮਸ ਤੇ ਮੈਸੇਜ ਸ਼ੇਅਰ ਕੀਤੇ ਜਾ ਰਹੇ ਨੇ। ਇਸ ਤੋਂ ਸਾਫ਼ ਹੈ ਕਿ ਉਹ ਵੀ ਨੇਹਾ ਦੇ ਇਸ ਰੀਕ੍ਰੀਏਟਡ ਗੀਤ ਤੋਂ ਖੁਸ਼ ਨਹੀਂ ਹੈ। ਇਸ ਗੀਤ ਤੋਂ ਨਾਰਾਜ਼ਗੀ ਦਿਖਾਉਂਦੇ ਹੋਏ ਇੱਕ ਯੂਜ਼ਰ ਨੇ ਲਿਖਿਆ, ਉਹ ਆਪਣੇ ਦਿਮਾਗ ਦੀ ਵਰਤੋਂ ਕਰਕੇ ਕੋਈ ਚੰਗਾ ਗੀਤ ਬਣਾਉਣ। ਇਸ ਦੇ ਨਾਲ ਹੀ ਇੱਕ ਨੇ ਲਿਖਿਆ, ਮਾਫ ਕਰਨਾ, ਪਰ ਇਹ ਗੀਤ ਗਾ ਕੇ ਤੁਸੀਂ ਸਾਡੇ ਬਚਪਨ ਦੀਆਂ ਯਾਦਾਂ ਨਾਲ ਖਿਲਵਾੜ ਕੀਤਾ ਹੈ। ਦੂਜੇ ਪਾਸੇ ਇੱਕ ਹੋਰ ਯੂਜ਼ਰ ਨੇ ਲਿਖਿਆ, ਨੇਹਾ ਗੀਤ ਦੀ ਵਰਤੋਂ ਕਰਕੇ ਪੈਸੇ ਕਮਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜੋ ਪਹਿਲਾਂ ਹੀ ਸੁਪਰ ਹਿੱਟ ਹੈ। ਕਿਸੇ ਨੇ ਲਿਖਿਆ, ਇਹ ਪਾਪ ਬੰਦ ਕਰੋ, ਕਿਰਪਾ ਕਰਕੇ ਕੋਈ ਇਸ ਆਟੋ ਟਿਊਨ ਗਾਇਕ ਅਤੇ ਉਸਦੇ ਰੀਮੇਕ ਨੂੰ ਬੰਦ ਕਰੇ। ਜਿੱਥੇ ਲੋਕਾਂ ਵੱਲੋਂ ਉਹਨਾਂ ਲਈ ਗੁੱਸਾ ਜ਼ਾਹਿਰ ਕੀਤਾ ਜਾ ਰਿਹਾ ਹੈ, ਉੱਥੇ ਹੀ ਕੁਝ ਲੋਕਾਂ ਵੱਲੋਂ ਉਹਨਾਂ ਦੀ ਗਾਇਕੀ ਦਾ ਵੀ ਮਜ਼ਾਕ ਉਡਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਕੁਝ ਲੋਕਾਂ ਵੱਲੋਂ ਨੇਹਾ ਦੇ ਖਿਲਾਫ ਕੇਸ ਦਰਜ ਕਰਨ ਦੀ ਵੀ ਮੰਗ ਕਰਦਿਆਂ ਫਾਲਗੁਨੀ ਪਾਠਕ ਨੂੰ ਨੇਹਾ ਖਿਲਾਫ ਕੇਸ ਦਰਜ ਕਰਨ ਲਈ ਕਿਹਾ ਗਿਆ ਹੈ। ਲੋਕਾਂ ਵੱਲੋਂ ਲਗਾਤਾਰ ਨੇਹਾ ਕੱਕੜ ਦੇ ਗੀਤ ਓ ਸੱਜਣਾ ਗੀਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕੇਸ ਕੀਤੇ ਜਾਣ ਲਈ ਫਾਲਗੁਨੀ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਫਾਲਗੁਨੀ ਪਾਠਕ ਨੇਹਾ ਕੱਕੜ ਦੇ ਖਿਲਾਫ ਕੋਈ ਕਦਮ ਚੁੱਕੇਗੀ ਜਾਂ ਫਿਰ ਨਹੀਂ। Bureau report, live Punjabi T V. Bollywood ਗਾਇਕਾ ਨੇਹਾ ਕੱਕੜ ਨੇ ਹਾਲ ਹੀ ਵਿੱਚ ਆਪਣਾ ਗੀਤ ਓ ਸੱਜਣਾ ਰਿਲੀਜ਼ ਕੀਤਾ ਸੀ। ਇਸ ਗੀਤ ਵਿੱਚ ਉਹਨਾਂ ਨਾਲ ਕੋਰੀਓਗ੍ਰਾਫਰ ਧਨਸ਼੍ਰੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਨੇਹਾ ਕੱਕੜ ਦਾ ਇਹ ਗੀਤ ਫਾਲਗੁਨੀ ਪਾਠਕ ਦੇ ਗੀਤ ਮੈਂਨੇ ਪਾਇਲ ਹੈ ਛਣਕਾਈ ਦਾ ਰੀਕ੍ਰੀਏਸ਼ਨ ਕੀਤਾ ਹੋਇਆ ਹੈ, ਜਿਸ ਦੇ ਚਲਦਿਆਂ ਨੇਹਾ ਫਾਲਗੁਨੀ ਦੇ ਚਾਹਣ ਵਾਲਿਆਂ ਦੇ ਨਿਸ਼ਾਨੇ ਤੇ ਆ ਗਈ ਹੈ ਤੇ ਉਸ ਨੂੰ ਇਸ ਗੀਤ ਨੂੰ ਲੈ ਕੇ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਾਲਗੁਨੀ ਦੇ ਚਾਹਣ ਵਾਲਿਆਂ ਵੱਲੋਂ ਨੇਹਾ ਤੇ ਫਾਲਗੁਨੀ ਦਾ ਗੀਤ ਖਰਾਬ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ। ਫਾਲਗੁਨੀ ਦੇ ਪ੍ਰਸ਼ੰਸਕ ਤਾਂ ਨਾਰਾਜ਼ ਨਜ਼ਰ ਆ ਹੀ ਰਹੇ ਨੇ, ਪਰ ਇਸ ਦੇ ਨਾਲ ਹੀ ਫਾਲਗੁਨੀ ਵੀ ਨੇਹਾ ਕੱਕੜ ਤੋਂ ਨਾਰਾਜ਼ ਨਜ਼ਰ ਆ ਰਹੀ ਹੈ। ਲੋਕਾਂ ਵੱਲੋਂ ਆਪਣੀ ਨਾਰਾਜ਼ਗੀ ਇੰਸਟਾਗ੍ਰਾਮ ਸਟੋਰੀ ਤੇ ਸ਼ੇਅਰ ਕਰ ਜ਼ਾਹਿਰ ਕੀਤੀ ਜਾ ਰਹੀ ਹੈ।
ਲੋਕਾਂ ਦੀਆਂ ਸਟੋਰੀਆਂ ਨੂੰ ਫਾਲਗੁਨੀ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕਰ ਰਹੀ ਹੈ। ਨੇਹਾ ਕੱਕੜ ਨੇ ਫਾਲਗੁਨੀ ਪਾਠਕ ਦੇ ਗੀਤ ਮੈਂਨੇ ਪਾਇਲ ਹੈ ਛਣਕਾਈ ਦਾ ਰੀਮੇਕ ਬਣਾਇਆ ਸੀ, ਜਿਸ ਗੀਤ ਦਾ ਨਾਮ ਉਹ ਸੱਜਣਾ ਹੈ ਤੇ ਇਸ ਗੀਤ ਨੂੰ ਨਵੀਂ ਧੁਨ ਦਿੱਤੀ ਗਈ ਹੈ। ਪਰ ਇਹ ਗੀਤ ਨੇਹਾ ਕੱਕੜ ਦੀ ਆਵਾਜ਼ ਵਿੱਚ ਪਸੰਦ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਫਾਲਗੁਨੀ ਦੇ ਗੀਤ ਨੂੰ ਲੋਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਸੀ। ਆਓ ਦਿਖਾਉਂਦੇ ਹਾਂ ਫਾਲਗੁਨੀ ਪਾਠਕ ਵੱਲੋਂ ਜੋ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਨੇਹਾ ਕੱਕੜ ਨੂੰ ਟਰੋਲ ਕਰਦੇ ਹੋਏ ਮੀਮਸ ਤੇ ਮੈਸੇਜ ਸ਼ੇਅਰ ਕੀਤੇ ਜਾ ਰਹੇ ਨੇ। ਇਸ ਤੋਂ ਸਾਫ਼ ਹੈ ਕਿ ਉਹ ਵੀ ਨੇਹਾ ਦੇ ਇਸ ਰੀਕ੍ਰੀਏਟਡ ਗੀਤ ਤੋਂ ਖੁਸ਼ ਨਹੀਂ ਹੈ। ਇਸ ਗੀਤ ਤੋਂ ਨਾਰਾਜ਼ਗੀ ਦਿਖਾਉਂਦੇ ਹੋਏ ਇੱਕ ਯੂਜ਼ਰ ਨੇ ਲਿਖਿਆ, ਉਹ ਆਪਣੇ ਦਿਮਾਗ ਦੀ ਵਰਤੋਂ ਕਰਕੇ ਕੋਈ ਚੰਗਾ ਗੀਤ ਬਣਾਉਣ। ਇਸ ਦੇ ਨਾਲ ਹੀ ਇੱਕ ਨੇ ਲਿਖਿਆ, ਮਾਫ ਕਰਨਾ, ਪਰ ਇਹ ਗੀਤ ਗਾ ਕੇ ਤੁਸੀਂ ਸਾਡੇ ਬਚਪਨ ਦੀਆਂ ਯਾਦਾਂ ਨਾਲ ਖਿਲਵਾੜ ਕੀਤਾ ਹੈ। ਦੂਜੇ ਪਾਸੇ ਇੱਕ ਹੋਰ ਯੂਜ਼ਰ ਨੇ ਲਿਖਿਆ, ਨੇਹਾ ਗੀਤ ਦੀ ਵਰਤੋਂ ਕਰਕੇ ਪੈਸੇ ਕਮਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਪਹਿਲਾਂ ਹੀ ਸੁਪਰ ਹਿੱਟ ਹੈ। ਕਿਸੇ ਨੇ ਲਿਖਿਆ, ਇਹ ਪਾਪ ਬੰਦ ਕਰੋ, ਕਿਰਪਾ ਕਰਕੇ ਕੋਈ ਇਸ ਆਟੋ ਟਿਊਨ ਗਾਇਕ ਅਤੇ ਉਸਦੇ ਰੀਮੇਕ ਨੂੰ ਬੰਦ ਕਰੇ। ਜਿੱਥੇ ਲੋਕਾਂ ਵੱਲੋਂ ਉਹਨਾਂ ਲਈ ਗੁੱਸਾ ਜ਼ਾਹਿਰ ਕੀਤਾ ਜਾ ਰਿਹਾ ਹੈ, ਉੱਥੇ ਹੀ ਕੁਝ ਲੋਕਾਂ ਵੱਲੋਂ ਉਹਨਾਂ ਦੀ ਗਾਇਕੀ ਦਾ ਵੀ ਮਜ਼ਾਕ ਉਡਾਇਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਕੁਝ ਲੋਕਾਂ ਵੱਲੋਂ ਨੇਹਾ ਦੇ ਖਿਲਾਫ ਕੇਸ ਦਰਜ ਕਰਨ ਦੀ ਵੀ ਮੰਗ ਕਰਦਿਆਂ ਫਾਲਗੁਨੀ ਪਾਠਕ ਨੂੰ ਨੇਹਾ ਖਿਲਾਫ ਕੇਸ ਦਰਜ ਕਰਨ ਲਈ ਕਿਹਾ ਗਿਆ ਹੈ। ਲੋਕਾਂ ਵੱਲੋਂ ਲਗਾਤਾਰ ਨੇਹਾ ਕੱਕੜ ਦੇ ਗੀਤ ਉਹ ਸੱਜਣਾ ਗੀਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕੇਸ ਕੀਤੇ ਜਾਣ ਲਈ ਫਾਲਗੁਨੀ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਫਾਲਗੁਨੀ ਪਾਠਕ ਨੇਹਾ ਕੱਕੜ ਦੇ ਖਿਲਾਫ ਕੋਈ ਕਦਮ ਚੁੱਕੇਗੀ ਜਾਂ ਫਿਰ ਨਹੀਂ। Bureau report, live Punjabi T V.